ਬਹੁਤ ਹੀ ਖਾਸ ਦੀ ਤੁਹਾਡੀ ਦੁਕਾਨ ਹੋਊਗੀ ਨਾ, ਯਾਰ ਦੋਸਤ ਦੀ ਬਹੁਤ ਹੀ ਖਾਸ, ਪੱਗ ਬੱਟ ਭਰਾ, ਸਕਾ ਭਰਾ ਵੀ ਹੋਊਗਾ। ਬਰਬਰੀ ਦੀ ਸ਼ਰਟ ਮੈਂ ਕਹਿੰਦਾ ਚੈਲੰਜ ਕਰਦੇ ਆ, ਕੋਈ ਸਾਢੇ ਸੱਤ ਸੌ ਅੱਠ ਸੌ ਤੋਂ ਤੁਹਾਨੂੰ ਘੱਟ ਨਹੀਂ ਦੇ ਸਕਦਾ, ਪਰ ਆਸ਼ੂ ਦੀ ਹੱਟੀ ਨੇ ਤੁਹਾਨੂੰ ਬਰਬਰੀ ਦੇ ਚੈੱਕ ਮੈਂ ਕਹਿੰਦਾ ਅੱਠ ਸੌ ਦੀਆਂ ਦੋ ਦੇ ਦੇਣੀਆਂ। ਕੁਆਲਿਟੀ ਚੈੱਕ ਕਰਕੇ ਲਈਓ, ਕੁਆਂਟੀਟੀ 'ਚ ਮਾਲ ਆ ਗਿਆ। ਅੱਠ ਸੌ ਰੁਪਏ ਦੀਆਂ ਦੋ, ਚੈੱਕ ਕਰ ਲਈਓ ਕੁਆਲਿਟੀ ਜੀ। ਸਾਈਜ਼ ਆਊਗਾ ਐਮ ਐਲ ਐਕਸਲ। ਚੈੱਕ ਕਿਤੇ ਓਕੇ ਰਿਪੋਰਟ ਵਾਲੇ ਚੈੱਕ ਆ। ਪਲੇਨ ਦੇ ਵਿੱਚ ਵੀ ਮਾਲ ਆ ਚੁੱਕਾ। ਜੀਨ ਤੁਸੀਂ ਲੈ ਕੇ ਹੀ ਜਾ ਚੁੱਕੇ ਆ। ਜਿਹੜੇ ਜਿਹੜੇ ਜੀਨ ਲੈ ਕੇ ਗਏ ਆ, ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਜੀਨ ਕਿੰਨੇ ਵਾਲੀ ਸੀ ਤੇ ਕਿੰਨੇ ਦੀ ਤੁਹਾਨੂੰ ਦਿੱਤੀ, ਕਿੰਨੇ ਵਾਲੀ ਜੀਨ ਸੀ, ਕਿੰਨੇ ਦੀ ਦਿੱਤੀ। ਆ ਵੀ ਸ਼ਰਟ ਜਦੋਂ ਤੁਸੀਂ ਸਵੇਰ ਨੂੰ ਇੱਕ ਲੈਣ ਆਣਾ, ਮੈਂ ਕਹਿੰਦਾ ਜੀ ਜੇਬ ਦੇ ਵਿੱਚ ਪੈਸੇ ਹੋਣ ਨਾ ਹੋਣ, ਪਰ ਤੁਸੀਂ ਮੇਰੇ ਕੋਲੋਂ ਬਰਬਰੀ ਦੀਆਂ ਪਲੇਨ ਤੇ ਚੈੱਕ ਪੰਜ ਪੰਜ ਸ਼ਰਟਾਂ ਲੈ ਕੇ ਜਾਓਗੇ। ਪੰਜ ਪੰਜ ਸ਼ਰਟਾਂ ਆਪਣੇ ਮਾਮੇ ਲਈ, ਆਪਣੇ ਜਵਾਈ ਭਾਈ ਲਈ, ਮੈਂ ਕਿਹਾ ਹਰੇਕ ਲਈ ਸ਼ਰਟ ਲੈ ਕੇ ਜਾਓਗੇ। ਉਹ ਚੈੱਕ ਦੇ ਦੇਣੇ ਆ, ਉਹ ਪਲੇਨ ਦੇ ਦੇਣੇ ਆ ਬਰਬਰੀ ਦੇ, ਜਿਹੜੇ ਪਾਰਟੀ ਵੇਅਰ ਤੇ ਓਕੇ ਰਿਪੋਰਟ ਵਾਲੇ ਹੋਣ। ਆ ਜੀਨ ਦੀ ਕੁਆਲਿਟੀ ਦੁਬਾਰਾ ਇੱਕ ਵਾਰ ਨਿਗਾਹ ਕਰਾ ਦਿਓ। ਜਿਹੜੇ ਲੈ ਕੇ ਗਏ ਆ ਉਹਨਾਂ ਨੂੰ ਪਤਾ ਵੀ ਆ, ਬਾਰਾਂ ਸੌ ਪਚਾਨਵੇਂ ਵਾਲੀ ਜੀਨ ਆਸ਼ੂ ਦੀ ਹੱਟੀ ਤੇ ਸਲੱਬ ਤੇ ਕੰਫਰਟ ਪੰਜ ਸੌ ਰੁਪਏ ਦੇ ਵਿੱਚ ਮਿਲੀ ਆ। ਜਿਹੜੇ ਲੈ ਕੇ ਗਏ ਦੱਸਿਓ ਜਰੂਰ, ਹੋਰ ਦਾ ਵੀ ਭਲਾ ਕਰਦੇ ਹੀ ਹੋ। ਬਾਰਾਂ ਸੌ ਪੰਜਾਹ ਵਾਲੀ ਜੀਨ ਪੰਜ ਸੌ ਚ ਲੈ ਕੇ ਗਏ ਆ। ਕਲਰ ਵੀ ਆ ਚੁੱਕੇ ਆ, ਛੱਤੀ ਕਮਰ ਵੀ ਆ ਚੁੱਕੀ ਆ ਤੇ ਅਠੱਤੀ ਚਾਲੀ ਕਮਰ ਵੀ ਆ ਚੁੱਕੀ ਆ। ਅਠਾਈ ਤੋਂ ਲੈ ਕੇ ਛੱਤੀ ਕਮਰ ਤੱਕ ਅਸੀਂ ਪੰਜ ਸੌ ਦੀ ਹੀ ਜੀਨ ਵੇਚੀ ਆ। ਜਿਹੜਾ ਅਠੱਤੀ ਚਾਲੀ ਕਮਰ ਦਾ ਵਾਧਾ ਸੀ, ਆ ਲੋ ਜੀ, ਉਹੀ ਵਾਧਾ ਕੀਤਾ ਆ। ਬੈਕ ਪਾਕਟ ਦੇਖ ਲਓ ਜੀ, ਬੈਕ ਪਾਕਟ ਤੇ ਵੀ ਕਢਾਈ ਆ। ਜੈਟ ਬਲੈਕ ਲੈਣੀ ਆ, ਜੈਟ ਬਲੈਕ ਵੀ ਮਿਲ ਜਾਣੀ ਆ। ਜੈਟ ਬਲੈਕ ਇੱਕ ਹੁੰਦੀ ਬਲੈਕ, ਇੱਕ ਆਂਦੀ ਜੈਟ ਬਲੈਕ ਬੌਸ ਦੀ। ਲਓ ਜੀ, ਬੌਸ ਦੀ ਜੈਟ ਬਲੈਕ ਦਵਾਂਗੇ ਤੁਹਾਨੂੰ ਉਹੀ ਪੰਜ ਸੌ ਰੁਪਏ ਦੇ ਵਿੱਚ। ਮੈਂ ਕਹਿੰਦਾ ਗ੍ਰੇ ਕਲਰ ਵੀ ਆ ਚੁੱਕਾ, ਕਾਰਬਨ ਗ੍ਰੇ ਵੀ ਆ ਚੁੱਕਾ, ਬਲੈਕ ਵੀ ਆ ਚੁੱਕਾ, ਸਾਰੇ ਤੁਸੀਂ ਦੇਖ ਲਿਓ। ਵੀਡੀਓ ਸ਼ੇਅਰ ਕਰ ਦਈਓ ਤੇ ਕਮੈਂਟਾਂ 'ਚ ਦੱਸ ਦਈਓ ਜਿਹੜੇ ਲੈ ਕੇ ਗਏ ਆ ਕਿੱਦਾਂ ਦੀ ਨਿਕਲੀ। ਇੱਕ ਲੈਣ ਆਏ ਸੀ ਤੇ ਚਾਰ ਚਾਰ ਲੈ ਕੇ ਗਏ ਆ, ਇਹ ਜ਼ਰੂਰ ਦੱਸ ਦਈਓ ਜੀ। ਆਸ਼ੂ ਦੀ ਹੱਟੀ ਫਗਵਾੜਾ, ਸਵੇਰੇ ਨੌਂ ਤੋਂ ਸ਼ਾਮ ਦੇ ਛੇ। ਸਵੇਰੇ ਸਵੇਰੇ ਆ ਜਾਓ ਜਲਦੀ ਜੀ, ਸੰਡੇ ਹੁੰਦੀ ਆ ਕਲੋਜ਼। ਨੌਂ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਆਸ਼ੂ ਦੀ ਹੱਟੀ ਫਗਵਾੜਾ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਸਵੇਰੇ ਜਲਦੀ ਆ ਜਾਓ, ਮਿਲਦੇ ਆ ਜੀ। ਜੈ ਹਿੰਦ ਜੀ।